ਪੱਤਰਕਾਰ ਮੈਨੂੰ ਕਹਿੰਦੇ ਵੀ ਆਪਾਂ ਉਮੀਦ ਕੀਤੀ ਸੀ ਤੁਸੀਂ ਬਹੁਤ ਜ਼ਿਆਦਾ ਸੀਟਾਂ ਦੀ, ਪਰ 20 ਸੀਟਾਂ ਆਈਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕਈ ਵਾਰੀ ਗੰਦ ਇੰਨਾ ਜ਼ਿਆਦਾ ਪਿਆ ਹੁੰਦਾ, ਝਾੜੂ ਦੋ ਵਾਰੀ ਮਾਰਨਾ ਪੈਂਦਾ ਹੈ। ਅਕਾਲੀ ਦਲ ਤਾਂ ਕੱਢਤਾ, ਇੱਕ ਤਾਂ ਨਵੇੜੇ। ਪਹਿਲੀ ਵਾਰ ਅਕਾਲੀ ਦਲ 1920 ਦਾ ਬਣਿਆ ਹੋਇਆ ਅਕਾਲੀ ਦਲ ਪਹਿਲੀ ਵਾਰ ਤੀਜੇ ਨੰਬਰ ਤੇ ਆਇਆ ਵੀਰੋ, ਪਹਿਲੀ ਵਾਰ। ਐਸੇ ਨਿਰਾਸ਼ਾ 'ਚ, ਐਸੇ ਨਮੋਸ਼ੀ 'ਚ ਪ੍ਰਕਾਸ਼ ਸਿੰਘ ਬਾਦਲ ਅੱਜ ਤੱਕ ਵਿਧਾਨ ਸਭਾ 'ਚ ਨਹੀਂ ਗਏ, ਕਿਉਂਕਿ ਪਿਛਲੀਆਂ ਸੀਟਾਂ ਤੇ ਬਹਿਣ ਦੀ ਆਦਤ ਹੈ ਨਹੀਂ, ਮੂਹਰਲੀਆਂ ਸੀਟਾਂ ਤੁਸੀਂ ਦਿੱਤੀਆਂ ਨਹੀਂ, ਗਏ ਹੀ ਨਹੀਂ। ਸਹੁੰ ਵੀ ਸਪੀਕਰ ਵਾਲੇ ਕਮਰੇ ਚੱਕੀ ਹੈ, ਨਮੋਸ਼ੀ ਹੈ ਜਾਂਦੀ। ਮੈਂ ਹਰੇਕ ਸਟੇਜ ਤੇ ਕਹਿੰਦਾ ਰਿਹਾ, ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ, ਤੁਸੀਂ ਆਪਦੇ ਹੱਥੀਂ ਬਣਾਇਆ ਹੋਇਆ ਅਕਾਲੀ ਦਲ ਆਪਦੇ ਅੱਖੀਂ ਦੇਖ ਕੇ ਜਾਓ ਕਿ ਸੁਖਬੀਰ ਬਾਦਲ ਨੇ ਕਿਵੇਂ ਰੋੜਿਆ। ਉਹ ਦੇਖ ਲਓ ਹਾਲਤ ਅੱਜ। ਅੱਜ ਬਾਪੂ ਜੀ ਬਾਹਰ ਨਹੀਂ ਨਿਕਲਦੇ, ਨਿਮੇੜ ਦਾ ਕੰਮ। ਜਦੋਂ ਔਲਾਦ ਮਾੜੀ ਨਿਕਲੇ ਵੀ ਐਂ ਹੁੰਦਾ ਫਿਰ। ਹਾਂ, ਮੇਰੇ ਤੇ ਇਹਨਾਂ ਨੇ ਕੀ ਦੇਖਿਆ ਕਿ ਯਾਰ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਜਿੱਤ ਗਏ ਬਈ, ਸਾਡੇ ਧੀਆਂ ਪੁੱਤ ਕਿਉਂ ਨਹੀਂ ਜਿੱਤੇ? ਅਸੀਂ ਜਿੱਤੇ ਹੁੰਨੇ ਆ, ਆਮ ਲੋਕਾਂ ਦੇ ਧੀਆਂ ਪੁੱਤ ਹਾਰਦੇ ਹੁੰਦੇ ਨੇ। ਸੰਗਰੂਰ ਤੋਂ Bhagwant Mann ਜਿੱਤ ਗਿਆ, ਆਮ ਘਰਾਂ ਦਾ ਧੀ ਪੁੱਤ। ਮਹਿੰਦਰ ਮਾਸਟਰ ਦਾ ਮੁੰਡਾ ਕਿਉਂ ਜਿੱਤ ਗਿਆ, ਸਾਡੇ ਕਿਉਂ ਨਹੀਂ ਜਿੱਤੇ? ਇਸੇ ਗੱਲ ਦਾ ਸਾੜਾ ਹੈ, ਇਸੇ ਕਰਕੇ ਸਾਰੇ ਹੀ ਮੇਰੇ ਮਗਰ ਪਏ ਹੋਏ ਨੇ। ਉਹ ਕਹਿੰਦੇ ਲੋਕ ਉਹਨੂੰ ਪਿਆਰ ਕਰਦੇ ਆ, ਜਿੱਥੇ ਜਾਂਦਾ ਲੋਕ ਏਦਾਂ ਇਕੱਠੇ ਹੋ ਜਾਂਦੇ ਨੇ, ਉਹਦੀਆਂ ਗੱਲਾਂ ਸੁਣਦੇ ਨੇ, ਉਹਦੀਆਂ ਗੱਲਾਂ ਸੁਣ ਕੇ ਵੋਟਾਂ ਵੀ ਪਾਉਂਦੇ ਨੇ। ਸਾਰੇ ਪੰਜਾਬ ਤੋਂ ਵੱਧ ਵੋਟਾਂ ਪਾਈਆਂ। ਪਹਿਲਾਂ ਤਾਂ ਇਹ ਕਹਿੰਦੇ ਰਹੇ ਨਾ Bhagwant Mann ਨੂੰ ਸੁਣਨ ਵਾਸਤੇ ਲੋਕ ਇਕੱਠੇ ਹੁੰਦੇ ਨੇ, ਵੋਟਾਂ ਨਹੀਂ ਪਾਉਂਦੇ। ਪਰ ਤੁਸੀਂ ਰਿਕਾਰਡ ਤੋੜਤੇ। ਉਦੋਂ ਬਾਅਦ ਇਹਨੂੰ ਪਤਾ ਲੱਗ ਗਿਆ ਵੀ ਵੋਟਾਂ ਵੀ ਪਾਉਂਦੇ ਨੇ। ਫਿਰ ਕਹਿੰਦੇ ਇਹਨੂੰ ਕਿਵੇਂ ਬਦਨਾਮ ਕਰੀਏ, ਇਹਦਾ ਕੋਈ ਪੁਰਾਣੀਆਂ ਵੀਡੀਓ ਕੱਢ ਕੇ ਬਦਨਾਮ, ਇਹਦੀ ਕੋਈ ਬਦਖੋਈ ਕਰ ਦੋ, ਇਹਦੇ ਚੰਗੇ ਕੰਮ ਕੋਈ ਨਾ ਗਿਣਾਇਓ ਕਿ ਪੈਸੇ ਨਹੀਂ ਲੈਂਦਾ ਇਹ, ਇਹ ਕਰਪਸ਼ਨ ਨਹੀਂ ਕਰਦਾ, ਇਹਨੇ ਕਿਸੇ ਤੇ ਨਜਾਇਜ਼ ਪਰਚਾ ਨਹੀਂ ਕਰਾਇਆ, ਇਹਨੇ ਕਿਸੇ ਤੇ ਨਜਾਇਜ਼ ਕਬਜ਼ਾ ਨਹੀਂ ਕਰਾਇਆ, ਇਹਨੇ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਨਹੀਂ ਲਾਇਆ, ਇਹਨੇ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਇਆ, ਇਹਨੇ ਕਿਸੇ ਬੱਸ 'ਚ ਹਿੱਸਾ ਨਹੀਂ ਪਾਇਆ। ਇਹ ਛੱਡ ਦੋ, ਬਸ ਐਂ ਕਹਿ ਦੋ। ਕਹਿੰਦੇ ਭਗਵੰਤ ਪਿਛਲੇ 5 ਸਾਲ ਤੋਂ ਕਹੀ ਜਾਂਦੇ ਆ, Bhagwant Mann ਕਹਿੰਦੇ ਦਿਨ ਰਾਤ ਸ਼ਰਾਬ ਨਾਲ ਟੱਲੀ ਰਹਿੰਦਾ। ਵੀਰੋ ਤੁਸੀਂ ਦੱਸ ਦਿਓ, ਤੁਹਾਡੇ ਪਿੰਡ ਪਿਛਲੇ 5 ਸਾਲ ਤੋਂ ਜਿਹੜਾ ਦਿਨ ਰਾਤ ਪੀਂਦਾ ਉਹ ਜਿਉਂਦਾ ਹੈਗਾ? ਹੈਗਾ? ਨਿਬੜ ਗਿਆ ਨਾ ਕੰਮ? ਫਿਰ ਬਦਨਾਮ ਕਰਦੇ ਆ ਬਸ। ਚਲੋ ਕਦੇ ਕਦੇ, ਚਲੋ ਕਦੇ ਕਦੇ ਮੈਂ ਕੋਈ, ਹਰੇਕ ਬੰਦੇ 'ਚ ਕਮੀ ਹੁੰਦੀ ਹੈ। ਮੈਂ ਇਹ ਵੀ ਕਹਤਾ ਬਰਨਾਲੇ ਕਿ ਜੇ ਕਦੇ ਕਦੇ ਵਾਲੇ ਵੀ ਤੁਹਾਨੂੰ ਚੁੱਭਦੀ ਹੈ ਨਾ, ਮੈਂ ਉਹ ਵੀ ਛੱਡੀ। ਲੈ ਹੁਣ ਮੇਰੇ 'ਚ ਕੋਈ ਕਮੀ ਕੱਢ ਕੇ ਦਿਖਾ। ਮੈਂ ਹੁਣ ਸੁਖਬੀਰ ਬਾਦਲ ਨੂੰ ਵੀ ਕਹਿਣਾ, ਜਿਹੜੀ ਅੱਗ ਸੁਆਹ ਤੂੰ ਖਾਨਾ ਤੂੰ ਵੀ ਚੈੱਕ ਕਰਾ ਹੁਣ। ਹਰ ਵਕਤ ਤੇਰੀ ਅੱਖ ਖੜੀ ਰਹਿੰਦੀ ਹੈ ਖਾਧੀ ਪੀਤੀ, ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਕੀ ਕਹਿ ਗਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਜਾਂਦਾ ਮੇਰੇ ਪਿਤਾ ਸਮਾਨ ਹੈ, ਉਹ ਬਾਦਲ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਸੱਚੀਆਂ ਨੇ ਨਾ? ਤਾੜੀ ਮਾਰ ਕੇ ਹੌਸਲਾ ਵਧਾ ਦਿਓ।
ਇਹ ਸਮਝਦੇ ਮਜ਼ਾਕ ਹੀ ਹੈ, ਕੋਈ ਗੱਲ ਨਹੀਂ, ਇਹਨਾਂ ਨੂੰ ਹੁਣ ਕੱਢਣ ਦੋ। ਹੁਣ ਸਾਡੇ 'ਚ ਕੋਈ ਨੁਕਸ। ਇਹੋ ਜਿਹੇ ਵੇਲੇ ਸੁਖਬੀਰ ਬਾਦਲ ਰੈਲੀ ਕਰ ਲੂ ਇੱਥੇ? ਪਹਿਲੀ ਗੱਲ ਤਾਂ ਹਨੇਰੇ 'ਚ ਹੈਲੀਕਾਪਟਰ ਉਤਰਦਾ ਨਹੀਂ, ਜੇ ਉਤਰ ਗਿਆ ਤੁਸੀਂ ਚੜ੍ਹ ਨਹੀਂ ਦੇਣਾ।
ਕੱਲ ਨਾਲ ਦੀ ਬੜੀ ਚਾਹੀਦੀ ਹੈ।
ਆਹ ਫਰਕ ਹੈ। ਆਹੀ ਇਹਨਾਂ ਨੂੰ ਸਾੜਾ ਕਿ ਤਾਂ ਥੱਕਦਾ ਹੀ ਨਹੀਂ ਯਾਰ। ਮੈਂ ਕਿਹਾ ਮੈਂ ਲੋਕਾਂ ਚੋਂ ਨਿਕਲਿਆ ਹੋਇਆ, ਮੈਂ ਪੈਸੇ ਕਮਾਉਣ ਨਹੀਂ ਆਇਆ ਬਾਈ, ਕਮਿਸ਼ਨ ਖਾਣ ਨਹੀਂ ਆਇਆ ਲੋਕੋ। ਮੈਂ ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦਾ, ਕਰੋੜਾਂ ਰੁਪਏ ਮੈਂ ਵੀ ਫਿਲਮਾਂ ਚੋਂ ਕਮਾ ਲੈਂਦਾ। ਕੋਈ ਗੱਲ ਨਹੀਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ? ਲੋਕਾਂ ਨੇ। ਤੁਸੀਂ। ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ? ਲੋਕਾਂ ਨੇ। ਤੁਸੀਂ। ਤੇ ਜੇ ਲੋਕਾਂ ਨੇ ਮੇਰੀ ਆਵਾਜ਼ ਤੇ ਚਿਹਰਾ ਮਸ਼ਹੂਰ ਕੀਤਾ, ਤਾਂ ਇਹ ਆਵਾਜ਼ ਤੇ ਚਿਹਰਾ ਲੋਕਾਂ ਦੇ ਹੱਕਾਂ ਵਾਸਤੇ ਵਰਤੂੰਗਾ, ਤੁਹਾਡੇ ਹੱਕ 'ਚ ਖੜੂੰਗਾ ਹਰ ਵਕਤ। ਕਰ ਲਓ ਜਿਹਨੂੰ ਜਿੰਨਾ ਮਰਜ਼ੀ ਬਦਨਾਮ ਕਰ ਲੈਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ। ਜੋ ਇਹਨਾਂ ਨੂੰ ਹੁਣ ਹੱਥਾਂ ਪੈਰਾਂ ਦੀਆਂ ਪੈ ਗਈਆਂ, ਇਹ ਯਾਰ ਆਮ ਲੋਕ ਆ ਗਏ, ਇਹ ਤਾਂ ਸਾਰਾ ਕੁਝ ਦੱਸੀ ਜਾਂਦਾ, ਇਹਨੂੰ ਤਾਂ ਬੋਲਣਾ ਵੀ ਆਉਂਦਾ ਪਾਰਲੀਮੈਂਟ 'ਚ, ਇਹ ਸਾਰੇ ਭੇਤ ਖੋਲੀ ਜਾਂਦਾ। ਇਹ ਤੋਂ ਪਹਿਲਾਂ ਪਾਰਲੀਮੈਂਟ 'ਚ ਹਰਸਿਮਰਤ ਕੌਰ ਨੂੰ ਕਿਸੇ ਨੇ ਐ ਝਿੜਕਿਆ ਸੀ? ਕਿਉਂਕਿ ਮੇਰਾ ਹੱਕ ਬਣਦਾ, ਮੈਂ ਬੋਲਣ ਲੱਗਿਆ ਤਾਂ ਹਰਸਿਮਰਤ ਕੌਰ ਮੂਹਰੋਂ ਕਿਉਂ ਬੋਲਦੀ ਹੈ ਬਈ, ਜਦੋਂ ਮੇਰੀ ਵਾਰੀ ਹੈ? ਜਦੋਂ ਉਹਦੀ ਵਾਰੀ ਆਈ ਉਹ ਬੋਲੇ, ਮੂਹਰੋਂ ਰੋਕਦੀ ਸੀ। ਮੈਂ ਕਿਹਾ ਬਹਿ ਜਾ ਬੀਬਾ, ਬਹਿ ਜਾ, ਸਾਰੇ ਪੰਜਾਬ ਤੋਂ ਵੱਧ ਵੋਟਾਂ ਜਿੱਤ ਕੇ ਆਇਆ, ਢੀਂਡਸੇ ਨੂੰ ਪੁੱਛ ਲਈ, ਬਹਿ ਜਾ। ਇਦੋਂ ਵੱਧ ਹੋਰ ਕੀ ਕਰ ਸਕਦੇ ਆ? ਇਹਨਾਂ ਦੇ ਟੱਬਰ ਨੂੰ ਪਹਿਲਾਂ ਕੋਈ ਇਹੋ ਜਿਹਾ ਭਮੱਕੜ ਟੱਕਰੇ ਹੀ ਨਹੀਂ, ਪਹਿਲਾਂ ਸਾਰੇ ਪੈਰੀਂ ਹੱਥ ਲਾਉਣ ਵਾਲੇ ਸੀ। ਅਸੀਂ ਤਾਂ ਭਮੱਕੜਾਂ ਵੱਡਾ ਬੱਲਮ ਭਾਲਦੇ ਫਿਰਦੇ ਆ, ਵਿੱਚ ਵੱਜਦੇ ਆ ਬੱਲਮ ਫਿਊਜ਼। ਸੋ ਵੀਰੋ, ਤੁਹਾਡੇ ਨਾਲ ਦੇ ਤੁਹਾਡੇ ਵਰਗਿਆਂ ਖੜਿਆ, ਵੋਟਾਂ ਵੇਲੇ ਵੀ ਅਸੀਂ ਖੜਦੇ ਸੀ, ਆ ਖੜੇ ਕੁਰਸੀ ਤੇ, ਕੋਈ ਫੂਫਾ ਨਹੀਂ ਕੋਈ। ਮੈਂ ਤਾਂ ਹਾਰ ਪਾਤੇ, ਮੈਂ ਤਾਂ ਵੈਸੇ ਹਾਰ ਪਾਉਣ ਵਾਲਾ ਲੀਡਰ ਹੈ ਨਹੀਂ। ਮੈਂ ਤਾਂ ਚਾਹੁੰਦਾ ਤੁਹਾਡਾ ਆਸ਼ੀਰਵਾਦ ਹੀ ਰਵੇ ਤੁਹਾਡੇ ਸਿਰ ਤੇ, ਹੱਥ ਤੁਹਾਡਾ ਹੱਥ ਜਿਹੜਾ ਮੇਰੇ ਮੂਹਰੇ ਹੱਥ ਬੰਨੇ ਨਾ ਹੋਣ, ਤੁਹਾਡੇ ਹੱਥ ਜਿਹੜੇ ਮੇਰੇ ਸਿਰ ਤੇ ਰਹਿਣ, ਭਰਾਵਾਂ ਦੇ ਹੱਥ ਮੇਰੇ ਨਾਲ ਹੱਥ ਮਿਲਾਓ। ਆਹੀ ਤਾਂ ਆਪਾਂ ਖਤਮ ਕਰਨਾ। ਇਹ ਹਊਆ ਬਣਾਤਾ, ਐਮਪੀ ਆ ਗਿਆ, ਪਤਾ ਨਹੀਂ ਪਰਾਂ ਹੋ ਜਾਓ, ਪਰਾਂ ਹੋ ਜਾਓ। ਕੀ ਗੱਲ ਬਈ, ਲੋਕਾਂ ਨੇ ਬਣਾਇਆ? ਆ ਖੜਾ ਮੈਂ ਤੁਹਾਡੇ ਕੋਲੇ, ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਮੁੰਡੇ ਯਾਰਾਂ ਦੋਸਤਾਂ ਵਾਂਗੂ ਮੈਨੂੰ ਬੁਲਾਉਂਦੇ ਨੇ, ਭਗਵੰਤ ਭਾਈ ਉਰੇ ਆਈ। ਢੀਂਡਸੇ ਨੂੰ ਕਹਿ ਦਾਂਗੇ ਢੀਂਡਸੇ ਉਰੇ ਆਈ। ਢੀਂਡਸਾ ਤਾਂ ਨਹੀਂ ਆਉਂਦਾ, ਪੁਲਿਸ ਵਾਲੇ ਆਉਣਗੇ, ਤੂੰ ਆ ਪਹਿਲਾਂ। ਤੀਜੇ ਦਿਨ ਛਡਾ ਕੇ ਲਿਆਉਂਦੇ ਆ। ਰਲਣ ਦਾ ਰਲ ਕੇ ਲੁੱਟੀ ਜਾਂਦੇ ਆ। ਕੋਈ ਗੱਲ ਨਹੀਂ, ਲੜਾਈ ਕਈ ਵਾਰੀ ਲੰਬੀ ਹੋ ਜਾਂਦੀ ਹੈ। ਕਈ ਵਾਰੀ ਸਾਨੂੰ ਕਹਿੰਦੇ ਆ ਪੱਤਰਕਾਰ ਮੈਨੂੰ ਕਹਿੰਦੇ ਵੀ ਆਪਾਂ ਉਮੀਦ ਕੀਤੀ ਸੀ ਤੁਸੀਂ ਬਹੁਤ ਜ਼ਿਆਦਾ ਸੀਟਾਂ ਦੀ, ਪਰ 20 ਸੀਟਾਂ ਆਈਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕਈ ਵਾਰੀ ਗੰਦ ਇੰਨਾ ਜ਼ਿਆਦਾ ਪਿਆ ਹੁੰਦਾ, ਝਾੜੂ ਦੋ ਵਾਰੀ ਮਾਰਨਾ ਪੈਂਦਾ ਹੈ।
ਅਕਾਲੀ ਦਲ ਤਾਂ ਕੱਢਤਾ, ਇੱਕ ਤਾਂ ਨਵੇੜੇ। ਪਹਿਲੀ ਵਾਰ ਅਕਾਲੀ ਦਲ 1920 ਦਾ ਬਣਿਆ ਹੋਇਆ ਅਕਾਲੀ ਦਲ ਪਹਿਲੀ ਵਾਰ ਤੀਜੇ ਨੰਬਰ ਤੇ ਆਇਆ ਵੀਰੋ, ਪਹਿਲੀ ਵਾਰ। ਐਸੇ ਨਿਰਾਸ਼ਾ 'ਚ, ਐਸੇ ਨਮੋਸ਼ੀ 'ਚ ਪ੍ਰਕਾਸ਼ ਸਿੰਘ ਬਾਦਲ ਅੱਜ ਤੱਕ ਵਿਧਾਨ ਸਭਾ 'ਚ ਨਹੀਂ ਗਏ, ਕਿਉਂਕਿ ਪਿਛਲੀਆਂ ਸੀਟਾਂ ਤੇ ਬਹਿਣ ਦੀ ਆਦਤ ਹੈ ਨਹੀਂ, ਮੂਹਰਲੀਆਂ ਸੀਟਾਂ ਤੁਸੀਂ ਦਿੱਤੀਆਂ ਨਹੀਂ, ਗਏ ਹੀ ਨਹੀਂ। ਸਹੁੰ ਵੀ ਸਪੀਕਰ ਵਾਲੇ ਕਮਰੇ ਚੱਕੀ ਹੈ, ਨਮੋਸ਼ੀ ਹੈ ਜਾਂਦੀ। ਮੈਂ ਹਰੇਕ ਸਟੇਜ ਤੇ ਕਹਿੰਦਾ ਰਿਹਾ, ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ, ਤੁਸੀਂ ਆਪਦੇ ਹੱਥੀਂ ਬਣਾਇਆ ਹੋਇਆ ਅਕਾਲੀ ਦਲ ਆਪਦੇ ਅੱਖੀਂ ਦੇਖ ਕੇ ਜਾਓ ਕਿ ਸੁਖਬੀਰ ਬਾਦਲ ਨੇ ਕਿਵੇਂ ਰੋੜਿਆ। ਉਹ ਦੇਖ ਲਓ ਹਾਲਤ ਅੱਜ। ਅੱਜ ਬਾਪੂ ਜੀ ਬਾਹਰ ਨਹੀਂ ਨਿਕਲਦੇ, ਨਿਬੇੜ ਤਾਂ ਕੰਮ। ਜਦੋਂ ਔਲਾਦ ਮਾੜੀ ਨਿਕਲੇ ਵੀ ਐਂ ਹੁੰਦਾ ਫਿਰ। ਹਾਂ, ਮੇਰੇ ਤੇ ਇਹਨਾਂ ਨੇ ਕੀ ਦੇਖਿਆ ਕਿ ਯਾਰ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਜਿੱਤ ਗਏ ਬਈ, ਸਾਡੇ ਧੀਆਂ ਪੁੱਤ ਕਿਉਂ ਨਹੀਂ ਜਿੱਤੇ? ਅਸੀਂ ਜਿੱਤੇ ਹੁੰਨੇ ਆ, ਆਮ ਲੋਕਾਂ ਦੇ ਧੀਆਂ ਪੁੱਤ ਹਾਰਦੇ ਹੁੰਦੇ ਨੇ। ਸੰਗਰੂਰ ਤੋਂ Bhagwant Mann ਜਿੱਤ ਗਿਆ, ਆਮ ਘਰਾਂ ਦਾ ਧੀ ਪੁੱਤ। ਮਹਿੰਦਰ ਮਾਸਟਰ ਦਾ ਮੁੰਡਾ ਕਿਉਂ ਜਿੱਤ ਗਿਆ, ਸਾਡੇ ਕਿਉਂ ਨਹੀਂ ਜਿੱਤੇ? ਇਸੇ ਗੱਲ ਦਾ ਸਾੜਾ ਹੈ। ਇਸੇ ਕਰਕੇ ਸਾਰੇ ਹੀ ਮੇਰੇ ਮਗਰ ਪਏ ਹੋਏ ਨੇ। ਉਹ ਕਹਿੰਦੇ ਲੋਕ ਉਹਨੂੰ ਪਿਆਰ ਕਰਦੇ ਆ, ਜਿੱਥੇ ਜਾਂਦਾ ਲੋਕ ਏਦਾਂ ਇਕੱਠੇ ਹੋ ਜਾਂਦੇ ਨੇ, ਉਹਦੀਆਂ ਗੱਲਾਂ ਸੁਣਦੇ ਨੇ, ਉਹਦੀਆਂ ਗੱਲਾਂ ਸੁਣ ਕੇ ਵੋਟਾਂ ਵੀ ਪਾਉਂਦੇ ਨੇ। ਸਾਰੇ ਪੰਜਾਬ ਤੋਂ ਵੱਧ ਵੋਟਾਂ ਪਾਈਆਂ। ਪਹਿਲਾਂ ਤਾਂ ਇਹ ਕਹਿੰਦੇ ਰਹੇ ਨਾ Bhagwant Mann ਨੂੰ ਸੁਣਨ ਵਾਸਤੇ ਲੋਕ ਇਕੱਠੇ ਹੁੰਦੇ ਨੇ, ਵੋਟਾਂ ਨਹੀਂ ਪਾਉਂਦੇ। ਪਰ ਤੁਸੀਂ ਰਿਕਾਰਡ ਤੋੜਤੇ। ਉਦੋਂ ਬਾਅਦ ਇਹਨੂੰ ਪਤਾ ਲੱਗ ਗਿਆ ਵੀ ਵੋਟਾਂ ਵੀ ਪਾਉਂਦੇ ਨੇ। ਫਿਰ ਕਹਿੰਦੇ ਇਹਨੂੰ ਕਿਵੇਂ ਬਦਨਾਮ ਕਰੀਏ, ਇਹਦਾ ਕੋਈ ਪੁਰਾਣੀਆਂ ਵੀਡੀਓ ਕੱਢ ਕੇ ਬਦਨਾਮ, ਇਹਦੀ ਕੋਈ ਬਦਖੋਈ ਕਰ ਦੋ, ਇਹਦੇ ਚੰਗੇ ਕੰਮ ਕੋਈ ਨਾ ਗਿਣਾਇਓ ਕਿ ਪੈਸੇ ਨਹੀਂ ਲੈਂਦਾ ਇਹ, ਇਹ ਕਰਪਸ਼ਨ ਨਹੀਂ ਕਰਦਾ, ਇਹਨੇ ਕਿਸੇ ਤੇ ਨਜਾਇਜ਼ ਪਰਚਾ ਨਹੀਂ ਕਰਾਇਆ, ਇਹਨੇ ਕਿਸੇ ਤੇ ਨਜਾਇਜ਼ ਕਬਜ਼ਾ ਨਹੀਂ ਕਰਾਇਆ, ਇਹਨੇ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਨਹੀਂ ਲਾਇਆ, ਇਹਨੇ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਇਆ, ਇਹਨੇ ਕਿਸੇ ਬੱਸ 'ਚ ਹਿੱਸਾ ਨਹੀਂ ਪਾਇਆ। ਇਹ ਛੱਡ ਦੋ, ਬਸ ਐਂ ਕਹਿ ਦੋ। ਕਹਿੰਦੇ ਭਗਵੰਤ ਪਿਛਲੇ 5 ਸਾਲ ਤੋਂ ਕਹੀ ਜਾਂਦੇ ਆ, Bhagwant Mann ਕਹਿੰਦੇ ਦਿਨ ਰਾਤ ਸ਼ਰਾਬ ਨਾਲ ਟੱਲੀ ਰਹਿੰਦਾ। ਵੀਰੋ ਤੁਸੀਂ ਦੱਸ ਦਿਓ, ਤੁਹਾਡੇ ਪਿੰਡ ਪਿਛਲੇ 5 ਸਾਲ ਤੋਂ ਜਿਹੜਾ ਦਿਨ ਰਾਤ ਪੀਂਦਾ ਉਹ ਜਿਉਂਦਾ ਹੈਗਾ? ਹੈਗਾ? ਨਿਬੜ ਗਿਆ ਨਾ ਕੰਮ? ਫਿਰ ਬਦਨਾਮ ਕਰਦੇ ਆ ਬਸ। ਚਲੋ ਕਦੇ ਕਦੇ, ਚਲੋ ਕਦੇ ਕਦੇ ਮੈਂ ਕੋਈ, ਹਰੇਕ ਬੰਦੇ 'ਚ ਕਮੀ ਹੁੰਦੀ ਹੈ। ਮੈਂ ਇਹ ਵੀ ਕਹਤਾ ਬਰਨਾਲੇ ਕਿ ਜੇ ਕਦੇ ਕਦੇ ਵਾਲੇ ਵੀ ਤੁਹਾਨੂੰ ਚੁੱਭਦੀ ਹੈ ਨਾ, ਮੈਂ ਉਹ ਵੀ ਛੱਡੀ। ਲੈ ਹੁਣ ਮੇਰੇ 'ਚ ਕੋਈ ਕਮੀ ਕੱਢ ਕੇ ਦਿਖਾ। ਮੈਂ ਹੁਣ ਸੁਖਬੀਰ ਬਾਦਲ ਨੂੰ ਵੀ ਕਹਿਣਾ, ਜਿਹੜੀ ਅੱਗ ਸੁਆਹ ਤੂੰ ਖਾਨਾ ਤੂੰ ਵੀ ਚੈੱਕ ਕਰਾ ਹੁਣ। ਹਰ ਵਕਤ ਤੇਰੀ ਅੱਖ ਖੜੀ ਰਹਿੰਦੀ ਹੈ, ਖਾਧੀ ਪੀਤੀ ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਕੀ ਕਹਿ ਗਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਜਾਂਦਾ ਮੇਰੇ ਪਿਤਾ ਸਮਾਨ ਹੈ, ਉਹ ਬਾਦਲ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਸੱਚੀਆਂ ਨੇ ਨਾ? ਤਾੜੀ ਮਾਰ ਕੇ ਹੌਸਲਾ ਵਧਾ ਦਿਓ।
ਇਹ ਸਮਝਦੇ ਮਜ਼ਾਕ ਹੀ ਹੈ, ਕੋਈ ਗੱਲ ਨਹੀਂ, ਇਹਨਾਂ ਨੂੰ ਹੁਣ ਕੱਢਣ ਦੋ। ਹੁਣ ਸਾਡੇ 'ਚ ਕੋਈ ਨੁਕਸ ਇਹੋ ਜਿਹੇ ਵੇਲੇ ਸੁਖਬੀਰ ਬਾਦਲ ਰੈਲੀ ਕਰ ਲੂ ਇੱਥੇ? ਪਹਿਲੀ ਗੱਲ ਤਾਂ ਹਨੇਰੇ 'ਚ ਹੈਲੀਕਾਪਟਰ ਉਤਰਦਾ ਨਹੀਂ, ਜੇ ਉਤਰ ਗਿਆ ਤੁਸੀਂ ਚੜ੍ਹ ਨਹੀਂ ਦੇਣਾ।
ਗੱਲ ਨਾਲ ਦੀ ਬੜੀ ਚਾਹੀਦੀ ਹੈ।
ਆਹ ਫਰਕ ਹੈ। ਆਹੀ ਇਹਨਾਂ ਨੂੰ ਸਾੜਾ ਕਿ ਤਾਂ ਥੱਕਦਾ ਹੀ ਨਹੀਂ ਯਾਰ। ਮੈਂ ਕਿਹਾ ਮੈਂ ਲੋਕਾਂ ਚੋਂ ਨਿਕਲਿਆ ਹੋਇਆ, ਮੈਂ ਪੈਸੇ ਕਮਾਉਣ ਨਹੀਂ ਆਇਆ ਬਾਈ, ਕਮਿਸ਼ਨ ਖਾਣ ਨਹੀਂ ਆਇਆ ਲੋਕੋ। ਮੈਂ ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦਾ, ਕਰੋੜਾਂ ਰੁਪਏ ਮੈਂ ਵੀ ਫਿਲਮਾਂ ਚੋਂ ਕਮਾ ਲੈਂਦਾ, ਕੋਈ ਗੱਲ ਨਹੀਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ? ਲੋਕਾਂ ਨੇ। ਤੁਸੀਂ। ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ? ਲੋਕਾਂ ਨੇ। ਤੁਸੀਂ। ਤੇ ਜੇ ਲੋਕਾਂ ਨੇ ਮੇਰੀ ਆਵਾਜ਼ ਤੇ ਚਿਹਰਾ ਮਸ਼ਹੂਰ ਕੀਤਾ ਤਾਂ ਇਹ ਆਵਾਜ਼ ਤੇ ਚਿਹਰਾ ਲੋਕਾਂ ਦੇ ਹੱਕਾਂ ਵਾਸਤੇ ਵਰਤੂੰਗਾ, ਤੁਹਾਡੇ ਹੱਕ 'ਚ ਖੜੂੰਗਾ ਹਰ ਵਕਤ। ਕਰ ਲਓ ਜਿਹਨੂੰ ਜਿੰਨਾ ਮਰਜ਼ੀ ਬਦਨਾਮ ਕਰ ਲੈਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ। ਸੋ ਇਹਨਾਂ ਨੂੰ ਹੁਣ ਹੱਥਾਂ ਪੈਰਾਂ ਦੀਆਂ ਪੈ ਗਈਆਂ ਕਿ ਯਾਰ ਆਮ ਲੋਕ ਆ ਗਏ, ਇਹ ਤਾਂ ਸਾਰਾ ਕੁਝ ਦੱਸੀ ਜਾਂਦਾ, ਇਹਨੂੰ ਤਾਂ ਬੋਲਣਾ ਵੀ ਆਉਂਦਾ ਪਾਰਲੀਮੈਂਟ 'ਚ, ਇਹ ਸਾਰੇ ਭੇਤ ਖੋਲੀ ਜਾਂਦਾ। ਇਹ ਤੋਂ ਪਹਿਲਾਂ ਪਾਰਲੀਮੈਂਟ 'ਚ ਹਰਸਿਮਰਤ ਕੌਰ ਨੂੰ ਕਿਸੇ ਨੇ ਐ ਝਿੜਕਿਆ ਸੀ? ਕਿਉਂਕਿ ਮੇਰਾ ਹੱਕ ਬਣਦਾ, ਮੈਂ ਬੋਲਣ ਲੱਗਿਆ ਤਾਂ ਹਰਸਿਮਰਤ ਕੌਰ ਮੂਹਰੋਂ ਕਿਉਂ ਬੋਲਦੀ ਹੈ ਬਈ, ਜਦੋਂ ਮੇਰੀ ਵਾਰੀ ਹੈ? ਜਦੋਂ ਉਹਦੀ ਵਾਰੀ ਆਈ ਉਹ ਬੋਲੇ, ਮੂਹਰੋਂ ਰੋਕਦੀ ਸੀ। ਮੈਂ ਕਿਹਾ ਬਹਿ ਜਾ ਬੀਬਾ, ਬਹਿ ਜਾ, ਸਾਰੇ ਪੰਜਾਬ ਤੋਂ ਵੱਧ ਵੋਟਾਂ ਜਿੱਤ ਕੇ ਆਇਆ, ਢੀਂਡਸੇ ਨੂੰ ਪੁੱਛ ਲਈ, ਬਹਿ ਜਾ। ਇਦੋਂ ਵੱਧ ਹੋਰ ਕੀ ਕਰ ਸਕਦੇ ਆ? ਇਹਨਾਂ ਦੇ ਟੱਬਰ ਨੂੰ ਪਹਿਲਾਂ ਕੋਈ ਇਹੋ ਜਿਹਾ ਭਮੱਕੜ ਟੱਕਰੇ ਹੀ ਨਹੀਂ, ਪਹਿਲਾਂ ਸਾਰੇ ਪੈਰੀਂ ਹੱਥ ਲਾਉਣ ਵਾਲੇ ਸੀ। ਅਸੀਂ ਤਾਂ ਭਮੱਕੜਾਂ ਵੱਡਾ ਬੱਲਮ ਭਾਲਦੇ ਫਿਰਦੇ ਆ, ਵਿੱਚ ਵੱਜਦੇ ਆ ਬੱਲਮ ਫਿਊਜ਼। ਸੋ ਵੀਰੋ, ਤੁਹਾਡੇ ਨਾਲ ਦੇ ਤੁਹਾਡੇ ਵਰਗਿਆਂ ਖੜਿਆਂ, ਵੋਟਾਂ ਵੇਲੇ ਵੀ ਅਸੀਂ ਖੜਦੇ ਸੀ, ਆ ਖੜੇ ਕੁਰਸੀ ਤੇ, ਕੋਈ ਫੂਫਾ ਨਹੀਂ ਕੋਈ। ਮੈਂ ਤਾਂ ਹਾਰ ਪਾਤੇ, ਮੈਂ ਤਾਂ ਵੈਸੇ ਹਾਰ ਪਾਉਣ ਵਾਲਾ ਲੀਡਰ ਹੈ ਨਹੀਂ। ਮੈਂ ਤਾਂ ਚਾਹੁੰਦਾ ਤੁਹਾਡਾ ਆਸ਼ੀਰਵਾਦ ਹੀ ਰਵੇ ਤੁਹਾਡੇ ਸਿਰ ਤੇ, ਹੱਥ ਤੁਹਾਡਾ ਹੱਥ ਜਿਹੜਾ ਮੇਰੇ ਮੂਹਰੇ ਹੱਥ ਬੰਨੇ ਨਾ ਹੋਣ, ਤੁਹਾਡੇ ਹੱਥ ਜਿਹੜੇ ਮੇਰੇ ਸਿਰ ਤੇ ਰਹਿਣ, ਭਰਾਵਾਂ ਦੇ ਹੱਥ ਮੇਰੇ ਨਾਲ ਹੱਥ ਮਿਲਾਓ। ਆਹੀ ਤਾਂ ਆਪਾਂ ਖਤਮ ਕਰਨਾ। ਇਹ ਹਊਆ ਬਣਾਤਾ, ਐਮਪੀ ਆ ਗਿਆ, ਪਤਾ ਨਹੀਂ ਪਰਾਂ ਹੋ ਜਾਓ, ਪਰਾਂ ਹੋ ਜਾਓ। ਕੀ ਗੱਲ ਬਈ, ਲੋਕਾਂ ਨੇ ਬਣਾਇਆ? ਆ ਖੜਾ ਮੈਂ ਤੁਹਾਡੇ ਕੋਲੇ, ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਮੁੰਡੇ ਯਾਰਾਂ ਦੋਸਤਾਂ ਵਾਂਗੂ ਮੈਨੂੰ ਬੁਲਾਉਂਦੇ ਨੇ, ਭਗਵੰਤ ਭਾਈ ਉਰੇ ਆਈ। ਢੀਂਡਸੇ ਨੂੰ ਕਹਿ ਦਾਂਗੇ ਢੀਂਡਸੇ ਉਰੇ ਆਈ। ਢੀਂਡਸਾ ਤਾਂ ਨਹੀਂ ਆਉਂਦਾ, ਪੁਲਿਸ ਵਾਲੇ ਆਉਣਗੇ, ਤੂੰ ਆ ਪਹਿਲਾਂ। ਤੀਜੇ ਦਿਨ ਛਡਾ ਕੇ ਲਿਆਉਂਦੇ ਆ ਇਹਨਾਂ ਦੇ ਰਲਣ ਦਾ, ਰਲ ਰਲ ਕੇ ਲੁੱਟੀ ਜਾਂਦੇ ਆ। ਕੋਈ ਗੱਲ ਨਹੀਂ, ਲੜਾਈ ਕਈ ਵਾਰੀ ਲੰਬੀ ਹੋ ਜਾਂਦੀ ਹੈ। ਕਈ ਵਾਰੀ ਸਾਨੂੰ ਕਹਿੰਦੇ ਆ ਪੱਤਰਕਾਰ ਮੈਨੂੰ ਕਹਿੰਦੇ ਵੀ ਆਪਾਂ ਉਮੀਦ ਕੀਤੀ ਸੀ ਤੁਸੀਂ ਬਹੁਤ ਜ਼ਿਆਦਾ ਸੀਟਾਂ ਦੀ, ਪਰ 20 ਸੀਟਾਂ ਆਈਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕਈ ਵਾਰੀ ਗੰਦ ਇੰਨਾ ਜ਼ਿਆਦਾ ਪਿਆ ਹੁੰਦਾ, ਝਾੜੂ ਦੋ ਵਾਰੀ ਮਾਰਨਾ ਪੈਂਦਾ ਹੈ।
ਅਕਾਲੀ ਦਲ ਤਾਂ ਕੱਢਤਾ, ਇੱਕ ਤਾਂ ਨਵੇੜੇ। ਪਹਿਲੀ ਵਾਰ ਅਕਾਲੀ ਦਲ 1920 ਦਾ ਬਣਿਆ ਹੋਇਆ ਅਕਾਲੀ ਦਲ ਪਹਿਲੀ ਵਾਰ ਤੀਜੇ ਨੰਬਰ ਤੇ ਆਇਆ ਵੀਰੋ, ਪਹਿਲੀ ਵਾਰ। ਐਸੇ ਨਿਰਾਸ਼ਾ 'ਚ, ਐਸੇ ਨਮੋਸ਼ੀ 'ਚ ਪ੍ਰਕਾਸ਼ ਸਿੰਘ ਬਾਦਲ ਅੱਜ ਤੱਕ ਵਿਧਾਨ ਸਭਾ 'ਚ ਨਹੀਂ ਗਏ, ਕਿਉਂਕਿ ਪਿਛਲੀਆਂ ਸੀਟਾਂ ਤੇ ਬਹਿਣ ਦੀ ਆਦਤ ਹੈ ਨਹੀਂ, ਮੂਹਰਲੀਆਂ ਸੀਟਾਂ ਤੁਸੀਂ ਦਿੱਤੀਆਂ ਨਹੀਂ, ਗਏ ਹੀ ਨਹੀਂ। ਸਹੁੰ ਵੀ ਸਪੀਕਰ ਵਾਲੇ ਕਮਰੇ ਚੱਕੀ ਹੈ, ਨਮੋਸ਼ੀ ਹੈ ਜਾਂਦੀ। ਮੈਂ ਹਰੇਕ ਸਟੇਜ ਤੇ ਕਹਿੰਦਾ ਰਿਹਾ, ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ, ਤੁਸੀਂ ਆਪਦੇ ਹੱਥੀਂ ਬਣਾਇਆ ਹੋਇਆ ਅਕਾਲੀ ਦਲ ਆਪਦੇ ਅੱਖੀਂ ਦੇਖ ਕੇ ਜਾਓ ਕਿ ਸੁਖਬੀਰ ਬਾਦਲ ਨੇ ਕਿਵੇਂ ਰੋੜਿਆ। ਉਹ ਦੇਖ ਲਓ ਹਾਲਤ ਅੱਜ। ਅੱਜ ਬਾਪੂ ਜੀ ਬਾਹਰ ਨਹੀਂ ਨਿਕਲਦੇ, ਨਿਮੇੜ ਦਾ ਕੰਮ ਜਦੋਂ ਔਲਾਦ ਮਾੜੀ ਨਿਕਲੇ ਵੀ ਐਂ ਹੁੰਦਾ ਫਿਰ। ਹਾਂ, ਮੇਰੇ ਤੇ ਇਹਨਾਂ ਨੇ ਕੀ ਦੇਖਿਆ ਕਿ ਯਾਰ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਜਿੱਤ ਗਏ ਬਈ, ਸਾਡੇ ਧੀਆਂ ਪੁੱਤ ਕਿਉਂ ਨਹੀਂ ਜਿੱਤੇ? ਅਸੀਂ ਜਿੱਤੇ ਹੁੰਨੇ ਆ, ਆਮ ਲੋਕਾਂ ਦੇ ਧੀਆਂ ਪੁੱਤ ਹਾਰਦੇ ਹੁੰਦੇ ਨੇ। ਸੰਗਰੂਰ ਤੋਂ Bhagwant Mann ਜਿੱਤ ਗਿਆ, ਆਮ ਘਰਾਂ ਦਾ ਧੀ ਪੁੱਤ। ਮਹਿੰਦਰ ਮਾਸਟਰ ਦਾ ਮੁੰਡਾ ਕਿਉਂ ਜਿੱਤ ਗਿਆ, ਸਾਡੇ ਕਿਉਂ ਨਹੀਂ ਜਿੱਤੇ? ਇਸੇ ਗੱਲ ਦਾ ਸਾੜਾ ਹੈ। ਇਸੇ ਕਰਕੇ ਸਾਰੇ ਹੀ ਮੇਰੇ ਮਗਰ ਪਏ ਹੋਏ ਨੇ। ਉਹ ਕਹਿੰਦੇ ਲੋਕ ਉਹਨੂੰ ਪਿਆਰ ਕਰਦੇ ਆ, ਜਿੱਥੇ ਜਾਂਦਾ ਲੋਕ ਏਦਾਂ ਇਕੱਠੇ ਹੋ ਜਾਂਦੇ ਨੇ, ਉਹਦੀਆਂ ਗੱਲਾਂ ਸੁਣਦੇ ਨੇ, ਉਹਦੀਆਂ ਗੱਲਾਂ ਸੁਣ ਕੇ ਵੋਟਾਂ ਵੀ ਪਾਉਂਦੇ ਨੇ। ਸਾਰੇ ਪੰਜਾਬ ਤੋਂ ਵੱਧ ਵੋਟਾਂ ਪਾਈਆਂ। ਪਹਿਲਾਂ ਤਾਂ ਇਹ ਕਹਿੰਦੇ ਰਹੇ ਨਾ Bhagwant Mann ਨੂੰ ਸੁਣਨ ਵਾਸਤੇ ਲੋਕ ਇਕੱਠੇ ਹੁੰਦੇ ਨੇ, ਵੋਟਾਂ ਨਹੀਂ ਪਾਉਂਦੇ। ਪਰ ਤੁਸੀਂ ਰਿਕਾਰਡ ਤੋੜਤੇ, ਉਦੋਂ ਬਾਅਦ ਇਹਨੂੰ ਪਤਾ ਲੱਗ ਗਿਆ ਵੀ ਵੋਟਾਂ ਵੀ ਪਾਉਂਦੇ ਨੇ। ਫਿਰ ਕਹਿੰਦੇ ਇਹਨੂੰ ਕਿਵੇਂ ਬਦਨਾਮ ਕਰੀਏ, ਇਹਦਾ ਕੋਈ ਪੁਰਾਣੀਆਂ ਵੀਡੀਓ ਕੱਢ ਕੇ ਬਦਨਾਮ, ਇਹਦੀ ਕੋਈ ਬਦਖੋਈ ਕਰ ਦੋ, ਇਹਦੇ ਚੰਗੇ ਕੰਮ ਕੋਈ ਨਾ ਗਿਣਾਇਓ ਕਿ ਪੈਸੇ ਨਹੀਂ ਲੈਂਦਾ ਇਹ, ਇਹ ਕਰਪਸ਼ਨ ਨਹੀਂ ਕਰਦਾ, ਇਹਨੇ ਕਿਸੇ ਤੇ ਨਜਾਇਜ਼ ਪਰਚਾ ਨਹੀਂ ਕਰਾਇਆ, ਇਹਨੇ ਕਿਸੇ ਤੇ ਨਜਾਇਜ਼ ਕਬਜ਼ਾ ਨਹੀਂ ਕਰਾਇਆ, ਇਹਨੇ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਨਹੀਂ ਲਾਇਆ, ਇਹਨੇ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਇਆ, ਇਹਨੇ ਕਿਸੇ ਬੱਸ 'ਚ ਹਿੱਸਾ ਨਹੀਂ ਪਾਇਆ। ਇਹ ਛੱਡ ਦੋ, ਬਸ ਐਂ ਕਹਿ ਦੋ। ਕਹਿੰਦੇ ਭਗਵੰਤ ਪਿਛਲੇ 5 ਸਾਲ ਤੋਂ ਕਹੀ ਜਾਂਦੇ ਆ, Bhagwant Mann ਕਹਿੰਦੇ ਦਿਨ ਰਾਤ ਸ਼ਰਾਬ ਨਾਲ ਟੱਲੀ ਰਹਿੰਦਾ। ਵੀਰੋ ਤੁਸੀਂ ਦੱਸ ਦਿਓ, ਤੁਹਾਡੇ ਪਿੰਡ ਪਿਛਲੇ 5 ਸਾਲ ਤੋਂ ਜਿਹੜਾ ਦਿਨ ਰਾਤ ਪੀਂਦਾ ਉਹ ਜਿਉਂਦਾ ਹੈਗਾ? ਹੈਗਾ? ਨਿਬੜ ਗਿਆ ਨਾ ਕੰਮ? ਫਿਰ ਬਦਨਾਮ ਕਰਦੇ ਆ ਬਸ। ਚਲੋ ਕਦੇ ਕਦੇ, ਚਲੋ ਕਦੇ ਕਦੇ ਮੈਂ ਕੋਈ ਹਰੇਕ ਬੰਦੇ 'ਚ ਕਮੀ ਹੁੰਦੀ ਹੈ, ਮੈਂ ਇਹ ਵੀ ਕਹਤਾ ਬਰਨਾਲੇ ਕਿ ਜੇ ਕਦੇ ਕਦੇ ਵਾਲੇ ਵੀ ਤੁਹਾਨੂੰ ਚੁੱਭਦੀ ਹੈ ਨਾ, ਮੈਂ ਉਹ ਵੀ ਛੱਡੀ। ਲੈ ਹੁਣ ਮੇਰੇ 'ਚ ਕੋਈ ਕਮੀ ਕੱਢ ਕੇ ਦਿਖਾ। ਮੈਂ ਹੁਣ ਸੁਖਬੀਰ ਬਾਦਲ ਨੂੰ ਵੀ ਕਹਿਣਾ, ਜਿਹੜੀ ਅੱਗ ਸਵਾ ਤੂੰ ਖਾਨਾ ਤੂੰ ਵੀ ਚੈੱਕ ਕਰਾ ਹੁਣ। ਹਰ ਵਕਤ ਤੇਰੀ ਅੱਖ ਖੜੀ ਰਹਿੰਦੀ ਹੈ, ਖਾਧੀ ਪੀਤੀ ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਕੀ ਕਹਿ ਗਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਜਾਂਦਾ ਮੇਰੇ ਪਿਤਾ ਸਮਾਨ ਹੈ, ਉਹ ਬਾਦਲ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਸੱਚੀਆਂ ਨੇ ਨਾ, ਤਾੜੀ ਮਾਰ ਕੇ ਹੌਸਲਾ ਵਧਾ ਦਿਓ।
ਇਹ ਸਮਝਦੇ ਮਜ਼ਾਕ ਹੀ ਹੈ, ਕੋਈ ਗੱਲ ਨਹੀਂ, ਇਹਨਾਂ ਨੂੰ ਹੁਣ ਕੱਢਣ ਦੋ। ਹੁਣ ਸਾਡੇ 'ਚ ਕੋਈ ਨੁਕਸ ਇਹੋ ਜਿਹੇ ਵੇਲੇ ਸੁਖਬੀਰ ਬਾਦਲ ਰੈਲੀ ਕਰ ਲੂ ਇੱਥੇ? ਪਹਿਲੀ ਗੱਲ ਤਾਂ ਹਨੇਰੇ 'ਚ ਹੈਲੀਕਾਪਟਰ ਉਤਰਦਾ ਨਹੀਂ, ਜੇ ਉਤਰ ਗਿਆ ਤੁਸੀਂ ਚੜ੍ਹ ਨਹੀਂ ਦੇਣਾ।
ਗੱਲ ਨਾਲ ਦੀ ਬਣੀ ਚਾਹੀਦੀ ਹੈ।
ਆਹ ਫਰਕ ਹੈ। ਆਹੀ ਇਹਨਾਂ ਨੂੰ ਸਾੜਾ ਕਿ ਤਾਂ ਥੱਕਦਾ ਹੀ ਨਹੀਂ ਯਾਰ। ਮੈਂ ਕਿਹਾ ਮੈਂ ਲੋਕਾਂ ਚੋਂ ਨਿਕਲਿਆ ਹੋਇਆ, ਮੈਂ ਪੈਸੇ ਕਮਾਉਣ ਨਹੀਂ ਆਇਆ ਬਾਈ, ਕਮਿਸ਼ਨ ਖਾਣ ਨਹੀਂ ਆਇਆ ਲੋਕੋ। ਮੈਂ ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦਾ, ਕਰੋੜਾਂ ਰੁਪਏ ਮੈਂ ਵੀ ਫਿਲਮਾਂ ਚੋਂ ਕਮਾ ਲੈਂਦਾ, ਕੋਈ ਗੱਲ ਨਹੀਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ? ਲੋਕਾਂ ਨੇ। ਤੁਸੀਂ। ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ? ਲੋਕਾਂ ਨੇ। ਤੁਸੀਂ। ਤੇ ਜੇ ਲੋਕਾਂ ਨੇ ਮੇਰੀ ਆਵਾਜ਼ ਤੇ ਚਿਹਰਾ ਮਸ਼ਹੂਰ ਕੀਤਾ ਤਾਂ ਇਹ ਆਵਾਜ਼ ਤੇ ਚਿਹਰਾ ਲੋਕਾਂ ਦੇ ਹੱਕਾਂ ਵਾਸਤੇ ਵਰਤੂੰਗਾ, ਤੁਹਾਡੇ ਹੱਕ 'ਚ ਖੜੂੰਗਾ ਹਰ ਵਕਤ। ਕਰ ਲਓ ਜਿਹਨੂੰ ਜਿੰਨਾ ਮਰਜ਼ੀ ਬਦਨਾਮ ਕਰ ਲੈਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ। ਜੋ ਇਹਨਾਂ ਨੂੰ ਹੁਣ ਹੱਥਾਂ ਪੈਰਾਂ ਦੀਆਂ ਪੈ ਗਈਆਂ, ਇਹ ਯਾਰ ਆਮ ਲੋਕ ਆ ਗਏ, ਇਹ ਤਾਂ ਸਾਰਾ ਕੁਝ ਦੱਸੀ ਜਾਂਦਾ, ਇਹਨੂੰ ਤਾਂ ਬੋਲਣਾ ਵੀ ਆਉਂਦਾ ਪਾਰਲੀਮੈਂਟ 'ਚ, ਇਹ ਸਾਰੇ ਭੇਤ ਖੋਲੀ ਜਾਂਦਾ। ਇਹ ਤੋਂ ਪਹਿਲਾਂ ਪਾਰਲੀਮੈਂਟ 'ਚ ਹਰਸਿਮਰਤ ਕੌਰ ਨੂੰ ਕਿਸੇ ਨੇ ਐ ਝਿੜਕਿਆ ਸੀ? ਕਿਉਂਕਿ ਮੇਰਾ ਹੱਕ ਬਣਦਾ, ਮੈਂ ਬੋਲਣ ਲੱਗਿਆ ਤਾਂ ਹਰਸਿਮਰਤ ਕੌਰ ਮੂਹਰੋਂ ਕਿਉਂ ਬੋਲਦੀ ਹੈ ਬਈ, ਜਦੋਂ ਮੇਰੀ ਵਾਰੀ ਹੈ? ਜਦੋਂ ਉਹਦੀ ਵਾਰੀ ਆਈ ਉਹ ਬੋਲੇ, ਮੂਹਰੋਂ ਰੋਕਦੀ ਸੀ। ਮੈਂ ਕਿਹਾ ਬਹਿ ਜਾ ਬੀਬਾ, ਬਹਿ ਜਾ, ਸਾਰੇ ਪੰਜਾਬ ਤੋਂ ਵੱਧ ਵੋਟਾਂ ਜਿੱਤ ਕੇ ਆਇਆ, ਢੀਂਡਸੇ ਨੂੰ ਪੁੱਛ ਲਈ, ਬਹਿ ਜਾ। ਇਦੋਂ ਵੱਧ ਹੋਰ ਕੀ ਕਰ ਸਕਦੇ ਆ? ਇਹਨਾਂ ਦੇ ਟੱਬਰ ਨੂੰ ਪਹਿਲਾਂ ਕੋਈ ਇਹੋ ਜਿਹਾ ਭਮੱਕੜ ਟੱਕਰੇ ਹੀ ਨਹੀਂ, ਪਹਿਲਾਂ ਸਾਰੇ ਪੈਰੀਂ ਹੱਥ ਲਾਉਣ ਵਾਲੇ ਸੀ। ਅਸੀਂ ਤਾਂ ਭਮੱਕੜਾਂ ਵੱਡਾ ਬੱਲਮ ਭਾਲਦੇ ਫਿਰਦੇ ਆ, ਵਿੱਚ ਵੱਜਦੇ ਆ ਬੱਲਮ ਫਿਊਜ਼। ਸੋ ਵੀਰੋ, ਤੁਹਾਡੇ ਨਾਲ ਦੇ ਤੁਹਾਡੇ ਵਰਗਿਆਂ ਖੜਿਆਂ, ਵੋਟਾਂ ਵੇਲੇ ਵੀ ਅਸੀਂ ਖੜਦੇ ਸੀ, ਆ ਖੜੇ ਕੁਰਸੀ ਤੇ, ਕੋਈ ਫੂਫਾ ਨਹੀਂ ਕੋਈ। ਮੈਂ ਤਾਂ ਹਾਰ ਪਾਤੇ, ਮੈਂ ਤਾਂ ਵੈਸੇ ਹਾਰ ਪਾਉਣ ਵਾਲਾ ਲੀਡਰ ਹੈ ਨਹੀਂ। ਮੈਂ ਤਾਂ ਚਾਹੁੰਦਾ ਤੁਹਾਡਾ ਆਸ਼ੀਰਵਾਦ ਹੀ ਰਵੇ ਤੁਹਾਡੇ ਸਿਰ ਤੇ, ਹੱਥ ਤੁਹਾਡਾ ਹੱਥ ਜਿਹੜੇ ਮੇਰੇ ਮੂਹਰੇ ਹੱਥ ਬੰਨੇ ਨਾ ਹੋਣ, ਤੁਹਾਡੇ ਹੱਥ ਜਿਹੜੇ ਮੇਰੇ ਸਿਰ ਤੇ ਰਹਿਣ, ਭਰਾਵਾਂ ਦੇ ਹੱਥ ਮੇਰੇ ਨਾਲ ਹੱਥ ਮਿਲਾਓ। ਆਹੀ ਤਾਂ ਆਪਾਂ ਖਤਮ ਕਰਨਾ। ਇਹ ਹਊਆ ਬਣਾਤਾ, ਐਮਪੀ ਆ ਗਿਆ, ਪਤਾ ਨਹੀਂ ਪਰਾਂ ਹੋ ਜਾਓ, ਪਰਾਂ ਹੋ ਜਾਓ। ਕੀ ਗੱਲ ਬਈ, ਲੋਕਾਂ ਨੇ ਬਣਾਇਆ? ਆ ਖੜਾ ਮੈਂ ਤੁਹਾਡੇ ਕੋਲੇ, ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਮੁੰਡੇ ਯਾਰਾਂ ਦੋਸਤਾਂ ਵਾਂਗੂ ਮੈਨੂੰ ਬੁਲਾਉਂਦੇ ਨੇ, ਭਗਵੰਤ ਭਾਈ ਉਰੇ ਆਈ। ਢੀਂਡਸੇ ਨੂੰ ਕਹਿ ਦਾਂਗੇ ਢੀਂਡਸੇ ਉਰੇ ਆਈ। ਢੀਂਡਸਾ ਤਾਂ ਨਹੀਂ ਆਉਂਦਾ, ਪੁਲਿਸ ਵਾਲੇ ਆਉਣਗੇ, ਤੂੰ ਆ ਪਹਿਲਾਂ। ਤੀਜੇ ਦਿਨ ਛਡਾ ਕੇ ਲਿਆਉਣੇ ਆ ਇਹਨਾਂ ਦੇ ਰਲਣ ਦਾ, ਰਲ ਕੇ ਲੁੱਟੀ ਜਾਂਦੇ ਆ। ਕੋਈ ਗੱਲ ਨਹੀਂ, ਲੜਾਈ ਕਈ ਵਾਰੀ ਲੰਬੀ ਹੋ ਜਾਂਦੀ ਹੈ। ਕਈ ਵਾਰੀ ਸਾਨੂੰ ਕਹਿੰਦੇ ਆ ਪੱਤਰਕਾਰ ਮੈਨੂੰ ਕਹਿੰਦੇ ਵੀ ਆਪਾਂ ਉਮੀਦ ਕੀਤੀ ਸੀ ਤੁਸੀਂ ਬਹੁਤ ਜ਼ਿਆਦਾ।